ਇਹਨੂੰ ਕਬੀਰ ਕਹਿੰਦੇ ਨੇ ਚੱਲਿਆ ਵੀ ਬੜਾ, ਪੈਂਡਾ ਵੀ ਨਹੀਂ ਮੁੱਕਿਆ, ਜਿਹੜਾ ਇੱਕ ਪਲ ਵਿੱਚ ਮੁੱਕ ਸਕਦਾ ਸੀ। ਬੜੇ ਧਿਆਨ ਨਾਲ ਸੁਣਨਾ ਇਸ ਨੂੰ। ਇਹ ਜੇ ਪੰਥ ਹੈ, ਰਸਤਾ ਹੈ, ਪੰਥੀ ਰਸਤੇ ਤੇ ਚੱਲਣ ਵਾਲਾ ਹੈ, ਕਿੰਨੇ ਘੰਟਿਆਂ 'ਚ ਮੁਸਾਫਰਤ ਤੈਅ ਹੋਵੇਗੀ, ਕਿੰਨੇ ਦਿਨਾਂ 'ਚ, ਕਿੰਨੇ ਮਹੀਨਿਆਂ 'ਚ? ਸਿਰਫ ਇੱਕ ਪਲ। ਭਾਰਤ ਦੇ ਸਾਰੇ ਸੰਤਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ ਇੱਕ ਨਿਮਖ ਦੇ 'ਚ ਗੱਲ ਬਣੇਗੀ। ਜੈਸੇ ਮੈਂ ਇੱਕ ਉਦਾਹਰਣ ਦਿਆਂ, ਕੋਈ ਮਕਾਨ ਸੌ ਸਾਲ ਦਾ ਬੰਦ ਪਿਆ ਹੋਵੇ, ਬਿਲਕੁਲ ਬੰਦ, ਬਾਰੀਆਂ ਬੰਦ, ਪਰਦੇ ਲੱਗੇ, ਦਰਵਾਜ਼ੇ ਬੰਦ, ਰੋਸ਼ਨਦਾਨ ਬੰਦ, ਤੇ ਉਹਦੇ ਸੌ ਸਾਲ ਦਾ ਅੰਦਰ ਹਨੇਰਾ ਹੀ ਹੋਵੇਗਾ ਨਾ। ਸੌ ਸਾਲ ਦੇ ਅੰਧੇਰੇ ਨੂੰ ਕੱਢਣ ਵਾਸਤੇ ਕਿਆ ਸੌ ਸਾਲ ਲੱਗਣਗੇ? ਇੱਕ ਛਿਨ ਬੱਤੀ ਜਲਾਈ, ਦੀਵਾ ਜਲਾਇਆ, ਗਿਆ ਅੰਧੇਰਾ। ਦੀਵਾ ਬਲੇ ਅੰਧੇਰਾ ਜਾਏ, ਗੁਰੂ ਨਾਨਕ ਪਹਿਲੇ ਪਾਤਸ਼ਾਹ ਜੀ ਦੇ ਬਾਅਦ, ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਪ੍ਰਭੂ ਦੀ ਬਾਣੀ ਦਾ ਪਾਠ ਇਧਰ ਕੀਤਾ, ਇਧਰ ਪਾਪ ਭਸਮ ਹੋ ਗਏ, ਪਾਪ ਖਾਦੇ ਗਏ, ਪਾਪ ਖਤਮ ਹੋ ਗਏ। ਪਾਠ ਕੀਤਾ ਹੈ, ਪਾਪ ਖਤਮ ਨਹੀਂ ਹੋਏ, ਦੁੱਖ ਖਤਮ ਨਹੀਂ ਹੋਏ। ਤੋ ਸਤਿਗੁਰੂ ਦੇਵ ਜੀ ਕਹਿੰਦੇ ਨੇ ਫਿਰ ਦੀਵਾ ਨਹੀਂ ਜਲਿਆ।